ਹੈਲੋ, ਹਾਂਜੀ, ਨਹੀਂ ਅਜੇ। ਠੀਕ ਹੈ ਜੀ, ਅੱਛਾ। ਲੋ ਭਾਜੀ।
ਕੀ ਕਹਿੰਦੇ?
ਸੇਵਕ ਦਾ ਕਿਤੇ ਸਕੈਨਰ ਹੈਗਾ ਸੀ ਕੋਲ ਹੀ। ਕਹਿੰਦੇ ਕੋਈ ਜ਼ਰੂਰਤ ਹੀ ਨਹੀਂ ਸੀ, ਮੇਰੇ ਧਿਆਨ ਚ ਨਿਕਲ ਗਿਆ। ਪਾ ਤਾ ਇਹਦਾ 25 ਲੱਖ ਰੁਪਈਆ। ਚਲੋ ਚੱਲੀਏ ਇੱਥੋਂ।
ਚੈੱਕ ਕਰ ਲੈ ਜਰਾ ਇੱਕ ਵਾਰੀ।
ਚੈੱਕ ਕਰ ਲਾ ਸੇਵਕ, ਪੈਸੇ ਆ ਗਏ ਤੇਰੇ ਮੋਬਾਈਲ 'ਚ।
ਨਹੀਂ ਦੀਦੀ, ਸਾਨੂੰ ਪੈਸੇ ਨਹੀਂ ਚਾਹੀਦੇ, ਸਾਨੂੰ ਤੁਸੀਂ ਚਾਹੀਦੇ ਜੀ। ਮੇਰੇ ਮਾਂ ਪਿਓ, ਮੇਰੀ ਭੈਣ ਚਾਹੀਦੀ ਮੈਨੂੰ। ਮੈਂ ਪੈਸਿਆਂ ਦਾ ਕੀ ਕਰਨਾ?
ਹਾਂਜੀ ਦੀਦੀ, ਮੈਂ ਮਾਫੀ ਮੰਗਦੀ ਤੁਹਾਡੇ ਤੋਂ। ਭਾਬੀ ਜੀ, ਪਲੀਜ਼ ਸਮਝਾਓ ਹਾਂ ਦੀਦੀ ਨੂੰ ਕਿ ਮਾਫ ਕਰ ਦੇ ਸਾਨੂੰ। ਮੈਂ ਮੰਮੀ ਡੈਡੀ ਨੂੰ ਇੱਥੇ ਲੈ ਕੇ ਆਉਂਗੀ। ਮੈਂ ਕਿ ਸੱਸ ਰਾਣੀ ਉਹਨਾਂ ਨੂੰ ਮਾਪੇ ਬਣਾ ਕੇ ਰੱਖੂੰਗੀ ਆਪਣੇ।
ਸਿਮਰਤ, ਕਿਸ ਮੂੰਹ ਨਾਲ ਮੈਂ ਉਹਨੂੰ ਕਹਾਂ ਮਾਫ ਕਰ ਦੇ? ਯਾਦ ਹੈ ਉਹ ਦਿਨ ਸਾਰੇ? ਕਿੱਦਾਂ ਤੂੰ, ਕਿੰਨੀ ਵਾਰਾਂ ਅਸੀਂ ਆਏ ਆ ਸੇਵਕ ਨੂੰ ਸਮਝਾਉਣ, ਤੇਰੇ ਨਾਲ ਗੱਲ ਕਰਨ, ਤੂੰ ਹਰ ਗੱਲ ਤੋਂ ਮੁੱਕਰੀ ਆ ਉਦੋਂ, ਹੈਨਾ?
ਪਤਾ ਮੈਨੂੰ ਭਾਬੀ ਜੀ, ਮੇਰੀਆਂ ਬੜੀਆਂ ਗਲਤੀਆਂ ਵਾ, ਪਰ ਇਹ ਆਖਰੀ ਗਲਤੀ ਸਮਝ ਕੇ ਮੈਨੂੰ ਮਾਫ ਕਰ ਦਿਓ ਦੀਦੀ।
ਤੈਨੂੰ ਪਤਾ ਸੇਵਕ, ਇਹ ਪੈਸੇ ਨਾ ਤੇਰਾ ਪਾਰਟਨਰ, ਤੇਰਾ ਦੋਸਤ, ਤੇਰੇ ਜੀਜਾ ਜੀ ਖੁਦ ਚੱਲ ਕੇ ਆ ਕੇ ਦੇ ਸਕਦੇ ਸੀ। ਤੈਨੂੰ ਪਤਾ ਉਹਨਾਂ ਦੇ ਅੰਦਰ ਕਿਸੇ ਚੀਜ਼ ਦੀ ਭੁੱਖ ਨਹੀਂ ਹੈਗੀ। ਮਹਾਰਾਜ ਦਾ ਦਿੱਤਾ ਨਾ ਉਹਨਾਂ ਦੇ ਘਰ ਸਭ ਕੁਛ ਹੈਗਾ, ਸੁੱਖ ਦਾ ਭਰਿਆ। ਦੁੱਖ ਉਦੋਂ ਆਇਆ ਜਦੋਂ ਇੱਕ ਯਾਰ ਨੇ ਨਾ ਗਲਤਫਹਿਮੀ ਪਾ ਲਈ ਮਨ 'ਚ। ਬਸ ਬਸ ਸੇਵਕ।
ਮਾਫ ਕਰ ਦਿਓ ਦੀਦੀ।
ਆਣਾ ਚਾਹੁੰਦੇ ਸੀ ਉਹ ਖੁਦ।
ਅਸੀਂ ਰੋਕਿਆ ਉਹਨਾਂ ਨੂੰ।
ਮੈਂ ਸਭ ਕੁਝ ਬਰਦਾਸ਼ਤ ਕਰਾਂਗੀ ਸੇਵਕ, ਮੈਨੂੰ ਉੱਚਾ ਨੀਵਾਂ ਬੋਲ ਲੈ, ਸਭ ਕੁਝ, ਪਰ ਮੇਰੇ ਬੰਦੇ ਵੱਲ ਕੋਈ ਉਂਗਲੀ ਨਹੀਂ ਚੁੱਕੇਗਾ ਨਾ, ਚਾਹੇ ਉਹ ਗਲਤ ਹੈ, ਚਾਹੇ ਉਹ ਸਹੀ ਹੈ। ਅਗਰ ਉਹਨੂੰ ਕਿਸੇ ਨੇ ਕੁਝ ਕਹਿਤਾ ਨਾ, ਖਾਸ ਤੌਰ ਤੇ ਮੇਰੇ ਪੇਕੇ ਖਾਨਦਾਨ 'ਚ, ਮੇਰੇ ਲਈ ਉਹ ਰਿਸ਼ਤਾ ਕੁਝ ਮਾਇਨੇ ਨਹੀਂ ਧਰਦਾ।
ਉਦੋਂ ਬੋਲਿਆ ਹੀ ਸੀ।
ਅਸੀਂ ਨਨਾਣਾਂ ਭਰਜਾਈਆਂ ਦੀ ਇੱਜ਼ਤ ਕਰੀਏ, ਉਹਨਾਂ ਦੇ ਪਰਿਵਾਰ ਦੀ ਇੱਜ਼ਤ ਕਰੀਏ, ਸਾਡਾ ਹੱਕ ਨਹੀਂ ਆਪਣੇ ਬੰਦੇ ਦੀ ਇੱਜ਼ਤ ਲੈਣ ਦਾ, ਆਪਣੇ ਪਰਿਵਾਰ ਦੀ ਇੱਜ਼ਤ ਲੈਣ ਦਾ? ਤੁਹਾਡਾ ਕੋਈ ਹੱਕ ਬਣਦਾ ਹੈ? ਮੈਨੂੰ ਕਹਿ ਦਿੰਦੇ ਜੋ ਕਹਿਣਾ ਸੀ। ਵਿਆਹ ਤੋਂ ਬਾਅਦ ਉਹ ਪਹਿਲੀ ਵਾਰੀ ਆਏ ਸੀ ਤੇ ਕਿੱਦਾਂ ਜਲੀਲ ਕਰਕੇ ਤੂੰ ਕੱਢਿਆ, ਏਦਾਂ ਹੱਥ ਰਿਹਾ ਉਹਨਾਂ ਦਾ। ਮੈਨੂੰ ਉਹ ਦਿਨ ਨਹੀਂ ਭੁੱਲਦਾ।
ਮੈਂ ਮੰਨਦਾ ਦੀਦੀ, ਮੈਂ ਗਲਤੀ ਕੀਤੀ ਆ।
ਬਸ ਨਾ ਸੇਵਕ, ਬਸ।
ਮੈਨੂੰ ਇੱਕ ਵਾਰੀ ਮਾਫ ਕਰ ਦਿਓ, ਆਖਰੀ ਗਲਤੀ ਸਮਝ ਕੇ।
ਕੁਛ ਮੰਨ।
ਮੇਰੀ ਗੱਲ ਸੁਣ।
ਜੋ ਮੰਨ ਸਕਦਾ।
ਤੂੰ ਨਾ ਸਾਗਰ ਤੋਂ ਮਾਫੀ ਮੰਗ ਲੈ, ਜੇ ਉਹ ਮਾਫ ਕਰ ਦੇਗਾ ਨਾ ਤੇ ਅੰਜੂ ਨੇ ਆਪਣੇ ਆਪ ਕਰ ਦੇਣਾ।
ਨਹੀਂ, ਨਹੀਂ ਭਾਬੀ, ਬਸ ਰਹਿਣ ਦੇ। ਅਸੀਂ ਕਿਸੇ ਕੋਲੋਂ ਮਾਫੀਆਂ ਮੰਗਾ ਕੇ ਵੱਡੇ ਨਹੀਂ ਹੋਣਾ।
ਮੈਂ ਮੰਗ ਲੂੰ ਮਾਫੀ ਸਾਗਰ ਭਾਈ ਤੋਂ, ਪੈਰੀਂ ਪੈ ਜੂੰ।
ਨਾ ਬਸ ਸੇਵਕ, ਬਸ। ਚਲੋ ਵੀਰ ਜੀ, ਮੈਨੂੰ ਲੈ ਚਲੋ ਇੱਥੋਂ। ਚਲੋ।
ਦੀਦੀ।
ਚਲੋ ਜੀ।
ਚਲੋ।
ਤੇ ਮੈਂ ਇੱਕ ਗੱਲ ਕਹਿਣੀ ਚਾਹਾਂਗੀ ਕਿ ਸੇਵਕ, ਘਰ ਛੱਡ ਕੇ ਨਾ ਜਾਈਂ, ਘੱਟੋ ਘੱਟ ਇਹਦਾ ਸਾਥ ਤਾਂ ਦੇ।
ਸੇਵਕ, ਅੱਜ ਦਿਨ ਤੱਕ ਤੁਹਾਡੇ ਕੋਲ ਜਿਹੜੀ ਵੀ ਮੈਂ ਚੀਜ਼ ਮੰਗੀ ਨਾ, ਤੁਸੀਂ ਹਰ ਚੀਜ਼ ਮੈਨੂੰ ਲਿਆ ਕੇ ਦਿੱਤੀ ਨਾ, ਤੇ ਆਹ ਵੀ ਚੀਜ਼ ਮੇਰੀ ਪੂਰੀ ਕਰ ਦਿਓ। ਆਪਾਂ ਮੰਮੀ ਪਾਪਾ ਨੂੰ ਖੁਦ ਲੈ ਕੇ ਆਉਂਦੇ ਆ। ਮੈਂ ਉਹਨਾਂ ਨੂੰ ਨਾ ਸੱਸ ਸਹੁਰਾ ਨਹੀਂ, ਮੈਂ ਆਪਣੇ ਮਾਪੇ ਬਣਾ ਕੇ ਰੱਖੂੰਗੀ।
ਮਾਪੇ? ਉਹ ਜੇ ਉਸ ਦਿਨ ਮਾਪੇ ਮੰਨ ਲੈਂਦੀ, ਦੱਸ ਮੈਨੂੰ ਕੀ ਘਟ ਜਾਣਾ ਸੀ ਤੇਰਾ? ਕਿੰਨਾ ਸਾਥ ਦਿੱਤਾ ਉਹਨਾਂ। ਚੱਲ ਤੂੰ ਤੇ ਝੂਠਾ ਹੀ ਕਿਹਾ ਕਿ ਮੈਂ ਬਿਮਾਰ ਸੀ, ਹੈਂ, ਮੰਜੇ ਤੇ ਤੂੰ ਪਈ ਰਹਿਨੀ ਆ, ਕੰਮ ਮੇਰੀ ਮੰਮੀ ਕਰਦੇ ਹੁੰਦੇ ਸੀ। ਉਦੋਂ ਮਾਪੇ ਮੰਨਦੀ ਤੂੰ ਤੇ ਮੈਂ ਅੱਜ ਮੰਨ ਵੀ ਲੈਂਦਾ, ਹਾਂ ਕਿ ਤੂੰ ਬਿਲਕੁਲ ਸਹੀ ਹੈ, ਪਰ ਨਹੀਂ, ਗਲਤ ਹੈ, ਬਹੁਤ ਗਲਤ। ਕੀਤਾ ਵੀ ਆਪਾਂ ਬਹੁਤ ਗਲਤ ਹੈ ਦੋਵਾਂ ਜਾਣਿਆਂ, ਉਹ ਘੱਟ ਨਹੀਂ। ਹਾਂ, ਜਿਸ ਦਿਨ ਮੈਂ ਬਿਮਾਰ ਪਿਆ, ਦਿੱਤਾ ਕਿਸੇ ਨੇ ਸਾਥ? ਦੱਸ ਮੈਨੂੰ, ਕਿਹਨੇ ਸਾਥ ਦਿੱਤਾ? ਕਿਸੇ ਨੇ ਨਹੀਂ ਸਾਥ ਦਿੱਤਾ। ਤੇਰੀ ਮਾਂ, ਪੁੱਤ ਮੈਂ ਤੇਰੀ ਸੱਸ ਨਹੀਂ, ਮੈਂ ਤੇਰੀ ਮਾਂ ਹੀ ਆ। ਕਿੱਥੇ ਗਈ ਮਾਂ ਮੇਰੀ? ਜਦੋਂ ਬਿਮਾਰ ਹੋਇਆ, ਇੰਨੇ ਦਿਨ ਮੈਂ ਬਿਮਾਰ ਆ, ਕਿੱਥੇ ਗਈ? ਆਈ ਨਹੀਂ ਨਾ। ਉੱਥੇ ਮੇਰੀ ਮਾਂ ਤੜਫਦੀ ਰਹੀ। ਕਹਿੰਦੇ ਨਾ, ਪੁੱਤ ਚਾਹੇ ਕਿੰਨਾ ਵੀ ਦੂਰ ਹੋਵੇ, ਮਾਂ ਨੂੰ ਪਤਾ ਲੱਗ ਜਾਂਦਾ। ਮਾਂ ਦਾ ਦਿਲ ਹੀ ਇਦਾਂ ਦਾ ਹੈ ਕਿ ਆਪਣੇ ਪੁੱਤ ਨੂੰ ਨਾ ਬਿਮਾਰ ਛੱਡ, ਕੋਈ ਨਿੱਕੀ ਜਿਹੀ ਸੱਟ ਵੀ ਲੱਗੇ ਨਾ, ਉਹ ਵੀ ਨਹੀਂ ਬਰਦਾਸ਼ਤ ਕਰ ਸਕਦੀ। ਜੇ ਅੱਜ ਮੇਰੀ ਮਾਂ ਇੱਥੇ ਹੁੰਦੀ ਨਾ, ਤੇ ਸ਼ਾਇਦ ਮੈਂ ਪਹਿਲਾਂ ਹੀ ਠੀਕ ਹੋ ਜਾਂਦਾ, ਜਿਹੜਾ ਮੈਂ ਅੱਜ ਠੀਕ ਹੋਣ ਡਿਆ।
ਹਾਂਜੀ ਸੇਵਕ, ਆਪਾਂ ਇਦਾਂ ਕਰਦੇ ਆ, ਆਪਾਂ ਮੰਮੀ ਪਾਪਾ ਨੂੰ ਲੈ ਕੇ ਆਉਂਦੇ ਘਰ। ਆਪਾਂ ਜਿੱਥੋਂ ਤੱਕ ਹੋ ਸਕੇ ਨਾ, ਪੈਰ ਤੱਕ ਮੈਂ ਖੁਦ ਉਹਨਾਂ ਨੂੰ ਲੈ ਕੇ ਆਉਂਗੀ ਘਰੇ। ਆਪਾਂ ਸਾਰਾ ਪਰਿਵਾਰ ਫੇਰ ਵਧੀਆ ਤਰ੍ਹਾਂ ਰਵਾਂਗੇ ਸੇਵਕ। ਜੋ ਵੀ ਮੇਰੇ ਤੋਂ ਗਲਤੀ ਹੋ ਗਈ, ਮੈਂ ਖੁਦ ਉਹਨਾਂ ਕੋਲ ਮਾਫੀ ਮੰਗੂੰਗੀ। ਮੈਂ ਨਾ, ਤੁਸੀਂ ਵਾਪਸ ਆ ਜਾਓ ਘਰ।
ਗਲਤੀ? ਗੁਨਾਹ, ਗੁਨਾਹ ਕੀਤੇ ਆਪਾਂ, ਗਲਤੀਆਂ ਨਹੀਂ ਕੀਤੀਆਂ, ਬੜਾ ਕੁਝ ਕੀਤਾ। ਤੂੰ ਸੋਚ, ਠੰਡ ਚ ਆਪਾਂ ਬਾਹਰ ਕੱਢੇ। ਉਹ ਜਿਹੜੀ ਮਾਂ ਮੈਨੂੰ ਗਿੱਲੇ ਤੋਂ ਸੁੱਕੇ ਪਾਉਂਦੀ ਰਹੀ, ਉਸ ਮਾਂ ਨੂੰ ਮੈਂ ਤਰੇਲ ਦੇ ਵਿੱਚ ਛੱਡਤਾ। ਮੈਂ ਕੀ, ਤੂੰ ਵੀ ਨਹੀਂ ਸੋਚਿਆ, ਜਰਾ ਜਿੰਨਾ ਵੀ ਨਹੀਂ, ਤੇਰੇ ਦਿਮਾਗ 'ਚ ਮਾੜਾ ਮੋਟਾ ਵੀ ਨਹੀਂ ਆਇਆ ਕਿ ਮੈਂ ਕੀ ਕਰਨ ਲੱਗੀ ਆ? ਚੱਲ ਮੈਂ ਤੇ ਨਾ ਸਮਝੀ, ਤੂੰ ਹੀ ਸਮਝਾ ਲੈਂਦੀ, ਤੂੰ ਅਕਲਮੰਦ ਸੀ। ਤੂੰ ਆਨੀ ਤੁਸੀਂ ਮੈਨੂੰ ਸਟੈਂਡ ਕੀਤਾ, ਏਡੇ ਤੁਸੀਂ ਅਕਲਮੰਦ ਸੀ ਤੇ ਮੈਨੂੰ ਸਮਝਾ ਲੈਂਦੀ।
ਨਹੀਂ ਸੇਵਕ, ਮੈਂ ਕਿਉਂ ਸਟੈਂਡ ਕੀਤਾ? ਤੁਹਾਡੇ 'ਚ ਹੈ ਹੀ ਉਹ ਚੀਜ਼, ਕਾਬਲੀਅਤ ਹੈਗੀ ਸੀ ਕਿ ਜਿਹੜਾ ਤੁਸੀਂ ਆਪਣੇ ਪੈਰਾਂ ਸਿਰ ਆਪ ਖਲੋਤੇ ਜੇ। ਮੈਂ ਕੌਣ ਹੁੰਦੀ ਤੁਹਾਨੂੰ ਸਟੈਂਡ ਕਰਨ ਵਾਲੀ? ਸੇਵਕ, ਮੈਨੂੰ ਹੋਰ ਕੁਝ ਨਹੀਂ ਚਾਹੀਦਾ, ਮੈਨੂੰ ਮੇਰੇ ਮਾਪੇ ਵਾਪਸ ਚਾਹੀਦੇ ਆ। ਉਹਨਾਂ ਨੂੰ ਆਪਾਂ ਘਰ ਵਾਪਸ ਲੈ ਆਈਏ ਸੇਵਕ।
ਦੱਸ, ਚੱਲੇਂਗੀ ਫਿਰ ਮੇਰੇ ਨਾਲ?
ਹਾਂਜੀ।
ਮੋੜੇਂਗੀ ਮੇਰੇ ਮਾਂ ਪਿਓ?
ਹਾਂਜੀ।
ਚੱਲ ਫੇਰ।
ਅੰਜੂ, ਕੀ ਗੱਲ ਹੋ ਗਈ? ਰੋ ਨਾ ਤੂੰ, ਕੋਈ ਗੱਲ ਨਹੀਂ, ਕੁਛ ਨਹੀਂ ਹੁੰਦਾ। ਅੱਜ ਜੋ ਉਹਦੀ ਮੈਂ ਅੰਦਰ ਸ਼ਰਮਿੰਦਗੀ ਵੇਖ ਲਈ ਨਾ, ਸਭ ਕੁਝ ਠੀਕ ਹੋ ਜਾਣਾ ਈ। ਦੋ ਚਾਰ ਦਿਨਾਂ ਚ ਨਾ ਜਿਹੜੇ ਪੁਰਾਣੇ ਦੋਸਤ ਨਾਤੇ ਸਭ ਉਹਦੇ ਖੁਸ਼ੀ ਆਣੀ ਹੈ ਸਾਰੀ।
ਫੇਰ ਇਕੱਠੇ ਹੋਣ ਲੱਗੇ ਅੰਜੂ, ਫੇਰ ਉਹੀ।
ਵੇਖ ਅੰਜੂ, ਆਪਾਂ ਜੋ ਦੇਰ ਬਾਅਦ ਸੋਚਿਆ ਸੀ ਨਾ ਵੀ ਇਹ ਕੰਮ ਹੁੰਦਿਆਂ ਟਾਈਮ ਲੱਗਣਾ, ਇਹ ਬਹੁਤ ਜਲਦੀ ਹੋ ਰਿਹਾ ਹੈ।
ਬਿਲਕੁਲ ਭਾਬੀ।
ਹਾਂਜੀ, ਹਾਂਜੀ।
ਹੈਨਾ? ਤੇ ਖੁਸ਼ੀਆਂ ਆਪਣੇ ਵਿਹੜੇ ਦਸਤਕ ਦੇਣਗੀਆਂ ਹੁਣ।
ਵੇਖੋ ਨਾ ਭਾਬੀ, ਮੈਨੂੰ ਕਦੀ ਰੋਂਦਿਆਂ ਨਹੀਂ ਸੀ ਵੇਖਿਆ।
ਤੇ ਅੱਜ ਵੇਖਿਆ ਨਾ?
ਅੱਜ ਕੁਰਲਾਂਦੇ ਆ।
ਰੋਂਦਾ ਪਿਆ ਨਾ ਅੱਜ, ਉਹਨੂੰ ਆਪਣੀ ਗਲਤੀ ਦਾ ਅਹਿਸਾਸ ਹੋ ਗਿਆ।
ਪੂਰੀ ਤਰ੍ਹਾਂ ਅਹਿਸਾਸ ਹੈ, ਹੁਣ ਸਾਰੇ ਰਿਸ਼ਤੇ ਅਪਣਾਏਗਾ।
ਹੁਣ ਸਾਰੇ ਫੇਰ ਤੋਂ ਦੁਬਾਰਾ ਤੋਂ ਇਕੱਠੇ ਹੋਣਗੇ।
ਸਾਰੀਆਂ ਖੁਸ਼ੀਆਂ ਫੇਰ ਸਾਡੇ ਚੌਖਟ 'ਚ ਆਣਗੀਆਂ।
ਆਣਗੀਆਂ।
ਤੂੰ ਟੈਨਸ਼ਨ ਨਾ ਲੈ, ਚੱਲ।
ਏਦਾਂ ਕਦੀ ਨਹੀਂ ਹੋਣਾ ਚਾਹੀਦਾ। ਬੁੱਢੇ ਮਾਪਿਆਂ ਨੂੰ ਨਾ ਪਹਿਚਾਨਣ ਤੋਂ ਨਾਂਹ ਨਹੀਂ ਕਰਨੀ ਚਾਹੀਦੀ ਕਿ ਉਹ ਸਾਡੇ ਮਾਪੇ ਨੇ।
ਬਿਲਕੁਲ।
ਬੁੱਢੇ ਮਾਂ-ਬਾਪ ਨੂੰ ਘਰੋਂ ਨਹੀਂ ਕੱਢ ਦੇਣਾ ਚਾਹੀਦਾ। ਅਰੇ ਘਰ ਦੇ ਤਾਲਾ ਹੈ, ਘਰ ਦੀਆਂ ਖੁਸ਼ੀਆਂ ਨੇ, ਤੁਹਾਨੂੰ ਜ਼ਿੰਦਗੀ ਦੀ ਸੀਖ ਦੇਣ ਵਾਲੇ ਨੇ। ਕੌੜਾ ਜ਼ਰੂਰ ਲੱਗਦਾ ਵੈ ਨਿੰਮ ਦਾ ਪੇੜ, ਪਰ ਉਹਦੀ ਛਾਂ ਨਾ ਸਭ ਤੋਂ ਠੰਡੀ ਹੁੰਦੀ ਹੈ। ਕਿਉਂ ਨਹੀਂ ਜਾਣ ਪਾਉਂਦੇ ਤੇ ਬੱਚੇ, ਕਿਉਂ ਨਹੀਂ ਸਮਝਦੇ?
ਗਲਤੀਆਂ ਹੋ ਜਾਂਦੀਆਂ, ਨਾਦਾਨ ਬੱਚੇ ਛੋਟੇ ਹੈ ਨਾ, ਗਲਤੀਆਂ ਹੋ ਜਾਂਦੀਆਂ। ਕਿਉਂ ਭਾਬੀ?
ਬਿਲਕੁਲ।
ਪਰ ਇਹ ਗਲਤੀ ਦੁਬਾਰਾ ਕਦੀ ਨਾ ਹੋਵੇ, ਮੈਂ ਇਹੀ ਚਾਹਨੀ ਆਂ। ਜੇ ਮਾਫੀ ਮੰਗੇਗਾ ਨਾ, ਤੇ ਆਪਣੇ ਅੰਦਰੋਂ, ਆਪਣੀ ਰੂਹ ਤੋਂ ਮੰਗੇ।
ਹੁਣ ਇਹ ਗਲਤੀ ਕਦੀ ਨਹੀਂ ਹੋਣੀ ਅੰਜੂ, ਹੁਣ ਇਹ ਕਦੀ ਕਦੀ ਨਹੀਂ ਹੋਣੀ, ਕਿਉਂਕਿ ਉਹਨੂੰ ਅਹਿਸਾਸ ਹਾਂ।
ਅਹਿਸਾਸ ਹੋ ਗਿਆ ਉਹਨੂੰ। ਅੰਦਰੋਂ ਅਹਿਸਾਸ ਹੋਇਆ ਅੱਜ।
ਅੰਦਰੋਂ ਅਹਿਸਾਸ।
ਮੈਂ ਵੇਖਿਆ ਉਹਨੂੰ।
ਹਾਂ।
ਅੱਗੇ ਨਹੀਂ ਸੀ ਹੁੰਦਾ।
ਅੱਗੇ ਨਹੀਂ ਸੀ ਹੁੰਦਾ।
ਅੱਜ ਉਹਦੀ ਅੱਖਾਂ ਦੇ ਅੰਦਰ ਆਂਸੂ ਜਿਹੜੇ ਵੇਖ ਲਏ ਨਾ ਮੈਂ, ਉਹ ਸਹੀ ਹੋ ਗਿਆ ਹੁਣ।
ਸਹੀ ਗੱਲ ਹੈ। ਤੁਸੀਂ 5 ਸਾਲ ਬਿਜ਼ਨਸ ਵੀ ਉਹਨਾਂ ਨਾਲ ਕੀਤਾ ਹੈ, ਉਹਦੇ ਨਾਲ, ਪਰ ਉਹ ਗੱਲ ਨਹੀਂ ਸੀ,
ਨਹੀਂ, ਨਹੀਂ ਸੀਗੀ।
ਪਤਾ ਕੀ ਹੈ?
ਆਕੜ ਸੀ,
ਆਕੜ ਸੀਗੀ। ਸਭ ਢਿੱਲੀ ਪੈ ਗਈ ਹੈ ਟਾਈਮ ਪਾ ਕੇ।
ਸਭ।
ਸੇਵਕ ਨਹੀਂ ਮਾੜਾ, ਸਾਡੀ ਸਿਮਰਤ ਨਾ ਨਾਸਮਝੀਆਂ ਚ ਮਾੜੀ ਹੈ, ਮਾੜੀ ਉਹ ਵੀ ਨਹੀਂ।
ਉਹ ਵੀ ਨਹੀਂ, ਉਹਨੂੰ ਵੀ ਸ਼ਹਿ ਸੀ ਪਿੱਛੇ ਦੀ।
ਹਾਂਜੀ।
ਹੈਨਾ? ਉਹ ਸ਼ਹਿ ਮਾੜੀ ਹੁੰਦੀ ਹੈ। ਅੱਜ ਉਹਨੂੰ ਵੀ ਪਤਾ ਲੱਗ ਗਿਆ।
ਇਹੀ ਡਰ ਲੱਗਦਾ ਹੈ, ਕੱਲ ਨੂੰ ਫੇਰ ਉਹਦੀ ਮਾਂ ਆ ਕੇ ਜਾਂ ਕੋਈ ਆ ਕੇ ਉਹਨੂੰ ਭੜਕਾ ਨਾ ਦੇਵੇ।
ਹੁਣ ਨਹੀਂ ਉਹ ਭੜਕਦੀ, ਹੁਣ ਨਹੀਂ ਉਹ ਭੜਕਦੀ, ਕਿਉਂਕਿ ਜਦੋਂ ਗਲਤੀਆਂ ਦੂਜੇ ਦੀਆਂ ਸਾਹਮਣੇ ਆ ਜਾਂਦੀਆਂ ਨੇ ਨਾ, ਉਦੋਂ ਉਸ ਤੋਂ ਬਾਅਦ ਉਹ ਦੁਬਾਰਾ ਗਲਤੀ ਨਹੀਂ ਕਰਦਾ।
ਨਹੀਂ ਹੁੰਦੀ।
ਹੈਨਾ?
ਰੱਬ ਦੀ।
ਆ ਵੇਖ, ਆ ਵੇਖ।
ਚੱਲ ਕੋਈ ਨਹੀਂ।
ਕੌਫੀ ਬਣਾ ਕੇ ਲਿਆਵਾਂ ਫਿਰ?
ਹਾਂ, ਹੁਣ ਤੂੰ ਕੌਫੀ ਹੈ ਬਸ ਧਰੀ ਜਾ। ਬਸ ਕਿ ਹੁਣ ਕੌਫੀ ਪੀ ਜਾਣੀ ਮੈਂ। ਚੱਲਾਂ ਹੁਣ। ਮੈਂ ਤੇ ਇਹੀ ਪੁੱਛਣ ਆਈ ਸੀ ਤੈਨੂੰ ਵੀ ਕੀ ਗੱਲ, ਮੇਰੇ ਘਰ ਇੰਨਾ ਸੋਹਣਾ ਫੰਕਸ਼ਨ ਰੱਖਿਆ ਸੀ, ਤੈਨੂੰ ਸਪੈਸ਼ਲ ਇਨਵਾਈਟ ਕਰਨ ਆਏ ਸੀ ਤੇ ਤੁਸੀਂ ਆਏ ਨਹੀਂ, ਨਾ ਸੇਵਕ ਨਾ ਕੁਛ। ਨਾਲੇ ਤੂੰ ਕਹਿੰਦੀ ਸੀ ਤੇਰੇ ਘਰ ਸੱਸ, ਤੇਰੀ ਨਨਾਣ ਆਏ ਹੋਏ ਹੈ, ਤੇ ਕੋਈ ਵੀ ਨਹੀਂ ਇੱਥੇ ਆਇਆ ਹੋਇਆ। ਕੀ ਗੱਲ, ਨਾਲ ਤੂੰ ਚੁੱਪ ਚੁੱਪ ਕਿਉਂ ਹੈ? ਐਵਰੀਥਿੰਗ ਓਕੇ ਨਾ?
ਕੁਝ ਓਕੇ ਨਹੀਂ ਆ।
ਸਿਮਰਤ, ਮੈਂ ਤੈਨੂੰ ਹਰਟ ਨਹੀਂ ਕਰ ਰਹੀ ਸੀ, ਵੈਸੇ ਪੁੱਛ ਰਹੀ ਹਾਂ ਵੀ ਕੀ ਹੋਇਆ, ਕੀ ਹੋਇਆ, ਏਦਾਂ ਕਿਉਂ ਕਰ ਰਹੀ ਹੈ?
ਤੈਨੂੰ ਨਹੀਂ ਪਤਾ, ਮੇਰੇ ਕੋਲ ਬਹੁਤ ਵੱਡਾ ਪਾਪ ਹੋ ਗਿਆ ਵਾ।
ਪਾਪ? ਵਾਟ ਰਬਿਸ਼, ਕਿੱਦਾਂ ਦੀ ਗੱਲਾਂ ਕਰਦੀ ਪਈ ਤੂੰ? ਕਿੱਟੀ ਪਾਰਟੀਜ਼ ਕਰਨ ਵਾਲੇ ਆਪਾਂ ਲੋਕ, ਪਾਪ, ਪਤਾ ਨਹੀਂ ਕਿੱਦਾਂ ਦੀ ਗੱਲਾਂ ਕਰਦੀ ਪਈ ਐ। ਟੈਨਸ਼ਨ ਚ ਕਿਉਂ ਐ, ਇਹ ਦੱਸ। ਲੈ ਪ੍ਰੋਬਲਮ ਸੋਲਵ ਕਰੀਏ ਆਪਾਂ। ਬੋਲ, ਕੀ ਹੋਇਆ? ਸੇਵਕ ਨਾਲ ਕੋਈ ਗੱਲ ਹੋਈ ਹੈ?
ਸੇਵਕ ਨਾਲ ਕੀ?
ਹਾਂ।
ਸੇਵਕ ਦੇ ਪਰਿਵਾਰ ਨਾਲ ਸਾਰਿਆਂ ਨੇ ਬਹੁਤ ਵੱਡੀ ਮੇਰੇ ਨਾਲ ਗੱਲ ਹੋਈ ਆ।
ਤੇ ਯਾਰ ਪਰਿਵਾਰ ਹੈ, ਜਿੱਥੇ ਹੁਣ ਚਾਰ ਜੀ ਰਹਿੰਦੇ ਨੇ, ਗੱਲ ਹੋ ਹੀ ਜਾਂਦੀ ਹੈ, ਫਿਰ ਕੀ ਹੋ ਗਿਆ? ਇੰਨੀ ਕੋਈ ਵੱਡੀ ਗੱਲ ਤੇ ਨਹੀਂ ਹੈਗੀ।
ਜੇ ਚਾਰ ਜੀ ਹੁੰਦੇ ਨਾ, ਤੈਨੂੰ ਦੇਖਦੇ ਵੀ ਇੱਥੇ। ਇੱਕ ਮੇਰੀਆਂ ਨਾ ਸਮਝੀਆਂ ਕਰਕੇ ਕਿ ਮੈਨੂੰ ਪਤਾ ਨਹੀਂ ਕੀ ਚਾਅ ਚੜਿਆ ਸੀ ਕਿ ਮੈਂ ਤੇ ਇਕੱਲੀ ਨੇ ਰਹਿਣਾ, ਮੈਂ ਨਹੀਂ ਪੂਰੇ ਟੱਬਰ 'ਚ ਰਹਿ ਸਕਦੀ, ਮੈਨੂੰ ਬਸ ਕੱਲਾ ਕੱਲਾ ਮੁੰਡਾ ਚਾਹੀਦਾ। ਉਹ ਇਸੇ ਕਰਕੇ ਨਾ ਅੱਜ ਮੈਂ ਇੱਥੋਂ ਤੱਕ ਪਹੁੰਚ ਚੁੱਕੀ ਹਾਂ।
ਹਾਂ ਤੇ ਇਸ 'ਚ ਕੀ ਹੈ? ਤੇਰੀ ਚੁਆਇਸ ਸੀ, ਸ਼ੁਰੂ ਤੋਂ ਤੂੰ ਕੱਲੀ ਆਪਣੀ ਪ੍ਰਾਈਵੇਸੀ ਤੂੰ ਚਾਹਨੀ ਹੈ। ਤੇ ਮੈਨੂੰ ਵੇਖ, ਮੈਨੂੰ ਕੋਈ ਕਵੇ ਹਾਂ ਤੇਰੇ ਵਾਂਗੂ ਇਕੱਲੇ ਰਹਿਣ ਨੂੰ, ਨਾ ਬਾਬਾ ਨਾ। ਠੀਕ ਹੈ, ਮੈਂ ਘੁੰਮਦੀ ਫਿਰਦੀ ਰਹਿੰਦੀ, ਤੈਨੂੰ ਪਤਾ ਅੱਜ ਵੀ, ਹੁਣ ਵੀ ਮੈਂ ਬਾਜ਼ਾਰ ਜਾ ਰਹੀ ਹਾਂ ਤੇ ਬੱਚੇ ਮੰਮੀ ਕੋਲ ਛੱਡ ਕੇ ਆਈ ਹਾਂ। ਬੜਾ ਸੁੱਖ ਹੁੰਦਾ ਹੈ ਜੁਆਇੰਟ ਫੈਮਿਲੀ ਵਿੱਚ, ਪਰ ਚੱਲ ਤੈਨੂੰ ਕੀ ਪਤਾ ਹੈ ਨਾ। ਤੇ ਗੱਲ ਕੀ ਆ, ਪੁਆਇੰਟ ਤੇ ਆ ਯਾਰ।
ਇਹੋ ਤੇ ਗੱਲ ਆ ਨਾ ਕਿ ਤੁਸੀਂ ਆਪਣੇ ਪਰਿਵਾਰ 'ਚ ਖੁਸ਼ ਜੇ, ਤੁਹਾਡਾ ਪਰਿਵਾਰ ਸਾਰਾ ਤੁਹਾਡੇ ਨਾਲ ਆ।
ਸਿਮਰਤ ਯਾਰ, ਕੀ ਤੂੰ ਗੋਲ-ਮੋਲ ਗੱਲਾਂ ਕਰੀ ਜਾਂਦੀ, ਮੈਨੂੰ ਤਾਂ ਸਮਝ ਨਹੀਂ ਆਉਂਦੀ। ਕਦੀ ਤੂੰ ਕਹਿੰਦੀ ਮੈਨੂੰ ਕੱਲੀ ਖੁਸ਼ ਆ, ਕਦੀ ਮੈਂ ਇਕੱਲੇ ਰਹਿਣਾ, ਕਦੀ ਤੂੰ ਫੋਨ 'ਚ ਕਹਿੰਦੀ ਆ ਸਾਰੇ ਆਏ ਹੋਏ ਨੇ, ਜੇ ਘਰ ਆਈ ਆ ਤੇ ਘਰ ਤੇ ਕੋਈ ਵੀ ਨਹੀਂ ਹੈਗਾ, ਕੋਈ ਪਰਿੰਦਾ ਵੀ ਨਹੀਂ ਇੱਥੇ ਭਟਕਦਾ ਪਿਆ ਹੈਗਾ। ਹੁਣ ਤੂੰ ਕਹਿੰਦੀ ਕੱਲੀ ਪੈ ਗਈ ਮੈਂ।
ਘਰ 'ਚ ਸਾਰੇ ਹੀ, ਬਸ ਮੇਰੀਆਂ ਗਲਤੀਆਂ ਕਰਕੇ ਘਰ 'ਚ ਸਾਰੇ ਹੀ ਚਲ ਗਏ, ਇੱਥੋਂ ਤੱਕ ਕਿ ਸੇਵਕ ਵੀ।
ਕੀ ਮਤਲਬ, ਕਿੱਥੇ ਗਿਆ ਸੇਵਕ?
ਮੈਂ ਤੈਨੂੰ ਕੀ ਦੱਸਾਂ, ਤੈਨੂੰ ਪਤਾ ਮੇਰੇ ਸੱਸ ਸਹੁਰਾ, ਮੇਰੀ ਨਨਾਣ ਇੱਥੇ ਆਏ ਸੀ ਰਹਿਣ ਲਈ।
ਦੱਸ। ਹਾਂ, ਦੱਸਿਆ ਸੀ ਤੂੰ।
ਬਸ ਮੈਨੂੰ ਇਹੋ ਭੂਤ ਚੜਿਆ ਸੀ ਸਿਰ ਤੇ ਕਿ ਮੈਂ ਇਕੱਲੀ ਨੇ ਰਹਿਣਾ, ਮੈਨੂੰ ਪਰਿਵਾਰ ਨਹੀਂ ਚਾਹੀਦਾ। ਮੈਂ ਆਲਾ ਟਾਲਾ ਕਰਕੇ ਕੁਝ ਨਾ ਕੁਝ ਸਕੀਮਾਂ ਖੇਡ ਖੇਡ ਕੇ ਆਪਣੀ ਮੰਮੀ ਨੂੰ ਨਾਲ ਲਾ ਕੇ ਉਹਨਾਂ ਨੂੰ ਘਰੋਂ ਬਾਹਰ ਕੱਢ ਦਿੱਤਾ। ਮੈਨੂੰ ਇਹ ਕਿ ਮੈਂ ਹੋ ਬਸ ਇਕੱਲੀ ਰਵਾਂ, ਮੈਨੂੰ ਉਹ ਨਹੀਂ ਦਿਖਣੇ ਚਾਹੀਦੇ। ਪਰ ਅੱਜ ਮੈਨੂੰ ਅਹਿਸਾਸ ਹੋਣ ਡਿਆ ਉਸ ਗਲਤੀ ਦਾ ਕਿ ਮੈਂ ਬਹੁਤ ਵੱਡੀ ਗਲਤੀ ਕਰ ਚੁੱਕੀ ਇਸ ਚੀਜ਼ ਨੂੰ ਲੈ ਕੇ, ਕਿਉਂਕਿ ਜਿੱਥੇ ਅੱਜ ਮੈਨੂੰ ਉਹਨਾਂ ਦੀ ਜ਼ਰੂਰਤ ਆ, ਮੇਰੇ ਨਾਲ ਖਲੋਣਾ ਚਾਹੀਦਾ ਸੀ, ਤੇ ਅੱਜ ਮੈਂ ਇਕੱਲੀ ਪੈ ਗਈ ਆ। ਇੱਥੋਂ ਤੱਕ ਕਿ ਸੇਵਕ ਵੀ ਨਹੀਂ ਮੇਰਾ ਸਾਥ ਦੇਣ ਡਿਆ।
ਅੱਛਾ ਮੇਰੀ ਗੱਲ ਸੁਣ, ਹੁਣ ਇਸ ਟਾਈਮ ਤੇਰੀ ਸੱਸ ਸਹੁਰਾ ਕਿੱਥੇ ਨੇ, ਮੈਨੂੰ ਆਹ ਦੱਸ।
ਉਹ ਮੇਰੀ ਨਨਾਣ ਘਰ ਆ।
ਸਿਮਰਤ, ਇਹ ਤਾਂ ਬਹੁਤ ਗਲਤ ਗੱਲ ਹੈ। ਬਾਕੀ ਸਭ ਕੁਝ ਤਾਂ ਠੀਕ ਹੈ, ਮੈਂ ਮੰਨਦੀ ਹਾਂ ਜੋ ਕੁਝ ਤੂੰ ਗੇਮਾਂ ਖੇਡੀਆਂ ਮੈਂ ਸਭ ਸਮਝ ਗਈ ਆਪਣੀ ਮੰਮੀ ਨਾਲ ਰਲ ਕੇ, ਪਰ ਇੱਕ ਧੀ ਦੇ ਘਰ ਮਾਂ ਨੂੰ ਰੁਕਣਾ ਮੈਨੂੰ ਕੁਝ ਸਮਝ ਨਹੀਂ ਆ ਰਹੀ। ਮੈਂ ਤੈਨੂੰ ਹੁਣ ਇੱਕੋ ਸਲਾਹ ਦਊਂਗੀ, ਠੀਕ ਹੈ ਆਪਾਂ ਸਹੇਲੀਆਂ ਵਾਂ, ਤੂੰ ਮੇਰੇ ਨਾਲ ਗੱਲਾਂ ਬਾਤਾਂ ਕਰਦੀ ਸੀ, ਤੇਰੀ ਸੱਸ ਬਾਰੇ ਤੂੰ ਗੱਲਾਂ ਕਰਦੀ, ਮੈਂ ਤੈਨੂੰ ਬੜਾ ਕੁਝ, ਮੈਂ ਵੀ ਤੇਰੇ ਨਾਲ ਕੀਤੀਆਂ, ਪਰ ਆਹ ਨਾ ਗੱਲ ਠੀਕ ਨਹੀਂ ਹੈ। ਬਦਨਾਮੀ ਤੇਰੀ ਸੇਵਕ ਦੀ ਹੋਣੀ ਹੈ। ਤੇ ਸੇਵਕ ਹੁਣ ਕੰਮ ਤੇ ਗਿਆ, ਇੱਥੇ ਹੀ ਹੈ ਨਾ, ਤੇਰੇ ਨਾਲ ਹੀ ਹੈ ਨਾ?
ਸੇਵਕ ਤੇ ਨਾਲ ਹੀ ਆ, ਪਰ ਸਾਡੀ ਦੋਵਾਂ ਦੀ ਨੀ ਹਿੰਮਤ ਨਹੀਂ ਪੈਂਦੀ ਕਿ ਜਾ ਕੇ ਉਹਨਾਂ ਨੂੰ ਮਨਾ ਲਿਆਈਏ ਘਰ ਵਾਪਸ।
ਰਹਿਣ ਦੇ, ਚੁੱਪ ਹੀ ਕਰ ਜਾ, ਸਭ ਸਮਝ ਗਈ ਹਾਂ ਮੈਂ। ਸਿਮਰਤ, ਹੁਣ ਮੇਰੀ ਇੱਕ ਸਲਾਹ ਮੰਨ, ਜਿਹੜੇ ਹੁਣ ਤੁਸੀਂ ਗਲਤੀਆਂ ਕਰ ਲਈਆਂ ਨਾ, ਇੰਨੀ ਹਿੰਮਤ ਕਰਕੇ ਆਪਣੀ ਮੰਮੀ ਨੂੰ ਤੇ ਪਾਪਾ ਨੂੰ ਬਾਹਰ ਕੱਢੇ, ਤੇ ਸੇਵਕ ਨੂੰ ਬੁਲਾ, ਠੀਕ ਹੈ? ਫੋਨ ਕਰ ਉਹਨੂੰ ਤੇ ਆਪਣੀ ਮੰਮੀ ਨੂੰ ਵੀ ਫੋਨ ਕਰਕੇ ਘਰ ਬੁਲਾ ਤੇ ਤਿੰਨੋਂ ਜਾਓ ਤੇ ਮੰਮੀ ਪਾਪਾ ਨੂੰ ਨਾ ਉਧਰੋਂ ਅੰਜੂ ਦੀਦੀ ਵੱਲੋਂ ਲੈ ਕੇ ਆਓ, ਠੀਕ ਹੈ? ਮੈਂ ਸਿਰਫ ਤੈਨੂੰ ਸਲਾਹ ਦੇ ਸਕਦੀ ਹਾਂ। ਨਾ ਟਾਈਮ ਬਹੁਤ ਹੋ ਗਿਆ, ਮੈਂ ਤੈਨੂੰ ਹੁਣ ਰੁਕ ਨਹੀਂ ਸਕਦੀ, ਨਹੀਂ ਸ਼ਾਇਦ ਮੈਂ ਵੀ ਤੇਰੇ ਨਾਲ ਚੱਲ ਜਾਂਦੀ। ਬਾਕੀ ਹੌਸਲਾ ਰੱਖ, ਕੋਈ ਗੱਲ ਨਹੀਂ, ਹਿੰਮਤ ਤੈਨੂੰ ਕਰਨੀ ਪੈਣੀ ਆ। ਫੋਨ ਕਰ ਲੈ ਸੇਵਕ ਨੂੰ ਤੇ ਆਪਣੀ ਮੰਮੀ ਨੂੰ, ਜੋ ਕੁਝ ਤੁਸੀਂ ਕੀਤਾ ਰਲ ਕੇ ਹੁਣ ਉਹ ਕਰਨਾ ਹੀ ਪੈਣਾ। ਬਾਕੀ ਇਹ ਨਾ ਸੋਚ ਕਿ ਉਹ ਤੈਨੂੰ ਮਾਫ ਨਹੀਂ ਕਰਨਗੇ, ਇੱਕ ਵਾਰੀ ਕੋਸ਼ਿਸ਼ ਤਾਂ ਕਰ ਜਾ ਕੇ, ਤੈਨੂੰ ਦੇਖ ਕੇ ਵੇਖੀ ਉਹਨਾਂ ਨੇ ਖੁਸ਼ ਹੋ ਜਾਣਾ ਕਿ ਹਾਂ ਸਾਨੂੰ ਵਾਪਸ ਘਰ ਲੈਣ ਆਈ ਹੈ, ਠੀਕ ਹੈ? ਬਾਕੀ ਕਿਤੇ ਜ਼ਰੂਰਤ ਪਈ ਮੇਰੀ, ਮੈਨੂੰ ਫੋਨ ਕਰ ਲਈ, ਮੈਂ ਆ ਜਾਵਾਂਗੀ, ਠੀਕ ਹੈ? ਚੱਲ ਮੈਂ ਚੱਲਦੀ ਹਾਂ।
ਕਹਿ ਕੇ ਤੇ ਇਹ ਵੀ ਗੱਲ ਸਹੀ ਗਈ ਆ ਕਿ ਮੈਨੂੰ ਉਹਨਾਂ ਨੂੰ ਵਾਪਸ ਲਿਆਉਣਾ ਚਾਹੀਦਾ, ਪਰ ਵੇਖੋ ਹਾਂ ਹੁਣ ਮੈਂ ਇਕੱਲੀ ਕਿੱਧਰ ਜਾਵਾਂ? ਮੰਮੀ ਨੂੰ ਜੇ ਕਿਹਾ ਵਾ, ਮੰਮੀ ਦੇ ਇੱਕ ਵਾਰੀ ਨਹੀਂ ਧਿਆਨ ਆਇਆ ਕਿ ਕਿੰਨੇ ਦਿਨ ਹੋ ਚੱਲੇ ਆ, ਕਿ ਇਹਨਾਂ ਦਾ ਫਰਜ਼ ਬਣਦਾ ਇੱਕ ਵਾਰੀ ਆ ਕੇ ਪੁੱਛਣ ਕਿ ਸਿਮਰਤ ਗੱਲ ਬਣੀ ਕਿ ਨਹੀਂ ਬਣੀ। ਸੇਵਕ ਮੇਰੇ ਨਾਲ ਬੁਲਾਉਣ ਨਹੀਂ ਦਿਆ, ਮੇਰਾ ਘਰ ਟੁੱਟਣ ਤੇ ਆ ਗਿਆ, ਪਰ ਮੇਰੀ ਮੰਮੀ ਦੇ ਇੱਕ ਵਾਰੀ ਨਹੀਂ ਮੇਰੇ ਵੱਲ ਮੋਹ ਪਿਆ। ਮੇਰਾ ਤੇ ਕਦੀ ਕਦੀ ਮਨ ਕਰਦਾ ਮੈਂ ਇਕੱਲੀ ਚਲ ਜਾਂ, ਉਹਨਾਂ ਨੂੰ ਮਨਾ ਲਿਆਵਾਂ, ਸਭ ਕੁਝ ਸਹੀ ਕਰ ਲਾਂ।
ਕੀ ਗੱਲ ਸਿਮਰਤ, ਇੰਨੀ ਨਾਰਾਜ਼ ਆ ਮੇਰੇ ਨਾਲ ਕਿ ਮੈਂ ਬੂਹੇ 'ਚ ਆਈ ਆ ਤੇ ਤੂੰ ਮੈਨੂੰ ਗਾਂਹ ਹੋ ਕੇ ਮਿਲੀ ਵੀ ਨਹੀਂ ਆ? ਭਰਾ ਨੂੰ ਤੇ ਬੜੀ ਘੁੱਟ ਕੇ ਜੱਫੀ ਪਾ ਕੇ ਮਿਲੀ ਆ, ਤੇ ਕੀ ਗੱਲ ਮਾਂ ਦਾ ਨੀ ਚੇਤਾ?
ਮਾਂ ਨੇ ਕਿਹੜਾ ਮੇਰੇ ਨਾਲ ਚੰਗਾ ਕੀਤਾ? ਕਦੋਂ ਦੀ ਗੱਲ ਹੋਈ ਆ? ਇੱਕ ਵਾਰੀ ਪਿੱਛੇ ਭੌਂ ਕੇ ਵੇਖਿਆ ਮੇਰੇ ਵੱਲ ਕਿ ਹਾਂ ਸਿਮਰਤ ਤੂੰ ਠੀਕ ਆ ਜਾਂ ਨਹੀਂ ਠੀਕ? ਇੰਨਾ ਕੁਝ ਮੇਰੇ ਘਰ 'ਚ ਚੱਲਣ ਦਿਆ ਵਾ। ਵੀਰੇ ਨੂੰ ਤਾਂ ਚਲੋ ਕਿਸੇ ਗੱਲ ਦਾ ਪਤਾ ਨਹੀਂ, ਉਹ ਤਾਂ ਵਿਚਾਰਾ।
ਚੁੱਪ ਕਰ, ਮੈਨੂੰ ਪਤਾ ਸਾਰਾ ਜੋ ਕੁਛ ਕੀਤਾ। ਪਹਿਲਾਂ ਤੇਰੀ ਏਡੀ ਲੰਬੀ ਜ਼ਬਾਨ ਸੀ, ਮੈਨੂੰ ਤਾਂ ਉਦੋਂ ਦਾ ਬੜਾ ਤਪ ਚੜਿਆ ਜਦੋਂ ਤੂੰ ਆਪਣੀ ਸੱਸ ਤੇ ਸਹੁਰਾ ਘਰੋਂ ਬਾਹਰ ਕੱਢਤਾ।
ਵੀਰੇ ਹੁਣ ਤੁਸੀਂ ਵੀ ਮੇਰੇ ਨਾਲ ਏਦਾਂ ਬੋਲੋਗੇ? ਤੁਹਾਨੂੰ ਸਗੋਂ ਮੇਰੇ ਨਾਲ ਖਲੋਣਾ ਚਾਹੀਦਾ ਵਾ।
ਜੋ ਕੁਛ ਕੀਤਾ ਤੂੰ ਸਹੀ ਕੀਤਾ? ਵੱਡੇ ਨਿੱਕੇ ਨੇ ਇਦਾਂ ਕੀਤਾ ਮੇਰੇ ਨਾਲ, ਹੁਣ ਮੈਂ ਉਹਦੇ ਵਿੱਚ ਲੱਗ ਕੇ ਆਪਣਾ ਵੀ ਘਰ ਖਰਾਬ ਕਰਨਾ। ਉਦੋਂ ਤੂੰ ਵੇਖਿਆ ਨਹੀਂ ਆ, ਹੁਣ ਸਭ ਕੁਝ ਕਰਕੇ ਘਰੋਂ ਕੱਢ ਕੇ ਸਭ ਕੁਝ ਹਰ ਇੱਕ ਚੀਜ਼ਾਂ ਨੂੰ ਪਾ ਕੇ ਤੂੰ ਇਦਾਂ ਕਰਨ ਡਈ ਆ।
ਪਰ ਮੈਂ ਥੋੜੀ ਗੱਲ ਨਹੀਂ ਕੀਤਾ, ਜਿੱਦਾਂ ਮੰਮੀ ਨੇ ਕਿਹਾ ਮੈਂ ਤੇ ਉਦਾਂ ਹੀ ਕੀਤਾ ਸੀ।
ਬੱਲੇ ਤੇਰੇ, ਕੱਲ ਨੂੰ ਮੰਮੀ ਕਹੂਗੀ ਖੂਹ 'ਚ ਛਾਲ ਮਾਰ ਦੇ, ਤੂੰ ਖੂਹ 'ਚ ਛਾਲ ਮਾਰ ਦੇਂਗੀ? ਜੇ ਤੂੰ ਚਤਰੀ ਆ ਨਾ, ਤੂੰ ਤੇ ਮਾਂ ਨੂੰ ਵੀ ਧੱਕਾ ਦੇ ਦੇਣਾ ਸੀ। ਮਾਂ, ਜੋ ਕੁਛ ਕੀਤਾ ਨਾ ਸਭ ਕੁਝ ਇਹ ਤੇਰਾ ਕੀਤਾ ਹੀ ਆ।
ਚੱਲ ਪੁੱਤ, ਮੈਂ ਮੰਨਦੀ ਮੇਰੇ ਕੋਲ ਗਲਤੀ ਹੋ ਗਈ, ਮੈਂ ਵੀ ਇਹਦੇ ਮੋਹ ਚ ਅੰਨ੍ਹੀ ਹੋ ਗਈ ਹਾਂ। ਤੈਨੂੰ ਤਾਂ ਪਤਾ ਹੀ ਆ, ਇਹਦੇ ਸ਼ੁਰੂ ਤੋਂ ਇੱਕੋ ਗੱਲ ਹੁੰਦੀ ਸੀ, ਮੈਂ ਕੱਲੀ ਰਹਿਣਾ, ਮੈਂ ਕੱਲੀ ਰਹਿਣਾ, ਤੇ ਇਹਦੀ ਜਿੱਦ ਪੁਗਾਉਂਦੇ ਪੁਗਾਉਂਦੇ ਨਾ ਕਿਤੇ ਨਾ ਕਿਤੇ ਮੇਰੇ ਕੋਲ ਵੀ ਗਲਤੀ ਹੋ ਗਈ ਆ। ਮੈਂ ਇਹਦਾ ਸਾਥ ਦੇ ਬੈਠੀ ਆ ਤੇ ਹੁਣ ਤੇ ਨਾ ਰੋਜ਼ ਹੀ ਮੈਨੂੰ ਗੱਲਾਂ ਸੁਣਨੀਆਂ ਪੈਂਦੀਆਂ। ਤੂੰ ਉਹਨਾਂ ਘਰ ਤੇ ਤੂੰ ਵੀ ਮੈਨੂੰ ਗੱਲਾਂ ਕਰਦਾ, ਜੇ ਕਿੱਟੀ ਆ ਤੇ ਕਿੱਟੀ ਮੇਰੇ ਦੁਆਲੇ ਹੋਈ ਰਹਿੰਦੀ ਆ, ਕੁੜੀ ਦਾ ਘਰ ਖਰਾਬ ਕਰਤਾ, ਕੁੜੀ ਦਾ ਘਰ ਖਰਾਬ ਕਰਤਾ। ਮੈਂ ਦੱਸ ਕਰਾਂ ਤੇ ਕਰਾਂ ਕੀ? ਮੈਨੂੰ ਤੇ ਉਦੋਂ ਦੀ ਇੰਨੀ ਚਿੰਤਾ ਲੱਗੀ ਸੀ, ਅੱਜ ਮਾੜੀ ਜਿਹੀ ਉੱਠਣ ਜੋਗੀ ਹੋਈ ਆ ਤੇ ਆ ਗਈ ਇਹਨੂੰ ਮਿਲਣ ਵਾਸਤੇ।
ਮਾਤਾ ਬਸ ਇਹਦੀਆਂ ਜਿੱਦਾਂ ਪੂਰੀਆਂ ਕਰਦੀ ਰਹੀ। ਪਹਿਲਾਂ ਸੇਕ ਵਾਰੀ ਵੀ ਇਹਦੀ ਜਿੱਦ ਸੀ, ਹੁਣ ਇਹ ਵੀ ਇਹਦੀ ਜਿੱਦ ਵਾ। ਤੇਰੀ ਜਿੱਦ ਨੇ ਇੱਥੋਂ ਤੱਕ ਪਹੁੰਚਾਤਾ। ਹੁਣ ਕੱਢਾਂ ਮੈਂ ਵੀ ਤੇਰੀ ਮਾਂ ਨੂੰ ਬਾਹਰ? ਆਪਣੀ ਮਾਂ ਨੂੰ ਬਾਹਰ ਕੱਢਾਂ ਤੇ ਰਹਿ ਲਿਓ ਦੋਵੇਂ ਮਾਵਾਂ ਧੀਆਂ ਇਕੱਲੀਆਂ।
ਨਹੀਂ ਵੀਰੇ, ਤੁਸੀਂ ਏਦਾਂ ਦਾ ਨਾ ਕਰਨਾ ਕੁਛ।
ਕਿਉਂ ਨਾ ਕਰਾਂ ਇਦਾਂ? ਫੇਰ ਹੀ ਤੁਹਾਨੂੰ ਅਕਲ ਆਊਗੀ ਕਿਸੇ ਦੀ ਮਾਂ ਨੂੰ ਇਦਾਂ ਬਾਹਰ ਕੱਢਣਾ। ਜੇ ਮੈਂ ਆਪਣੀ ਮਾਂ ਨੂੰ ਇਦਾਂ ਬਾਹਰ ਕੱਢੂੰਗਾ ਤੇ ਫਿਰ ਤੇਰੇ ਮਨ ਤੇ ਕੀ ਬੀਤੂਗੀ, ਫੇਰ ਹੀ ਤੈਨੂੰ ਅਕਲ ਆਊਗੀ।
ਚੱਲ ਪੁੱਤ ਛੱਡ, ਹੁਣ ਬਹਿਸਣ ਦਾ ਤੇ ਲੜਨ ਦਾ ਕੋਈ ਫਾਇਦਾ ਨਹੀਂ ਆ। ਆਪਾਂ ਇੱਥੇ ਇਸ ਮਸਲੇ ਦਾ ਹੱਲ ਲੱਭਣ ਆਏ ਆ, ਨਾ ਕਿ ਬਹਿਸਾ ਬਸਾਈ ਕਰਨ।
ਇਹ ਮੈਂ ਤੇਰੀ ਭਾਬੀ ਕਰਕੇ ਆ ਗਿਆ, ਨਹੀਂ ਤਾਂ ਮੈਂ ਕਦੀ ਨਹੀਂ ਆਉਣਾ, ਜੋ ਕੁਛ ਤੂੰ ਕੀਤਾ।
ਵੀਰੇ, ਮੇਰੇ ਕੋਲ ਬੜੀ ਵੱਡੀ ਗਲਤੀ ਹੋ ਗਈ ਆ। ਤੁਸੀਂ ਏਦਾਂ ਕਰਦੇ ਆ, ਆਪਾਂ ਚੱਲਦੇ ਉਹਨਾਂ ਨੂੰ ਲੈ ਕੇ ਆਉਂਦੇ ਵਾਪਸ। ਮੇਰੇ ਮਾਪੇ ਆ ਰੱਬ ਵਰਗੇ, ਆਪਾਂ ਉਹਨਾਂ ਨੂੰ ਲੈ ਕੇ ਆਉਂਦੇ। ਮੰਮੀ, ਵੀਰੇ, ਆਪਾਂ ਚੱਲਦੇ ਉਹਨਾਂ ਨੂੰ ਲੈ ਕੇ ਆਉਂਦੇ ਆ।
ਜਦੋਂ ਕੱਢੇ ਸੀ ਉਦੋਂ ਵੀਰੇ ਦੀ ਸਲਾਹ ਲਈ ਸੀ? ਜੋ ਕੁਛ ਕੀਤਾ ਸੀ ਤੁਸੀਂ ਤਾਂ ਪੁੱਛ ਕੇ ਮੈਨੂੰ ਕੀਤਾ ਸੀ। ਹੁਣ ਜਿਹੜੇ ਹਿਸਾਬ ਨਾਲ ਤੂੰ ਉਹਨਾਂ ਨੂੰ ਕੱਢਿਆ ਨਾ, ਉਹਨੇ ਜਿਹੜੇ ਹਿਸਾਬ ਨਾਲ ਆਪੇ ਲੈ ਗਿਆ, ਸੱਪ ਵੀ ਮਰ ਜੇ ਤੇ ਲਾਠੀ ਵੀ ਨਾ ਟੁੱਟੇ। ਲੈ ਕੇ ਜਾ ਮਾਤਾ ਨੂੰ ਨਾਲ, ਜਿੰਨੇ ਤੈਨੂੰ ਸਾਰੇ ਤੇਰੀਆਂ ਆਦਤਾਂ ਵਿਗਾੜ ਕੇ ਤੈਨੂੰ ਇੱਥੋਂ ਤੱਕ ਲੈ ਕੇ ਆਈ ਹੈ।
ਵੀਰੇ, ਮੈਂ ਤੁਹਾਡੇ ਅਗਾੜੀ ਹੱਥ ਜੋੜਦੀ ਆ, ਤੁਸੀਂ ਮੇਰੇ ਨਾਲ ਚੱਲੋ, ਮੈਂ ਇਕੱਲੀ ਕਿੱਧਰ ਜਾਊਂਗੀ? ਮੰਮੀ, ਤੁਸੀਂ ਵੀਰੇ ਨੂੰ ਸਮਝਾਓ ਹਾਂ, ਤੁਸੀਂ ਕਹੋ ਹਾਂ, ਵੀਰੇ ਤੁਸੀਂ ਛੋਟੇ ਹੋਣ ਤੋਂ ਅੱਜ ਤੱਕ ਮੇਰੀ ਸਾਰੀਆਂ ਜਿੱਦਾਂ ਪੁਗਾਈਆਂ ਨਾ, ਆ ਵੀ ਜਿੱਦ ਪੁਗਾ ਦਿਓ। ਨਾਲੇ ਇਹ ਜਿੱਦ ਤੇ ਮੇਰੀ ਸਹੀ ਹੈ ਨਾ ਮੰਮੀ? ਮੈਂ ਆਪਣਾ ਪਰਿਵਾਰ ਵਾਪਸ ਲਿਆਉਣਾ ਚਾਹੁੰਦੀ ਆ, ਮੈਂ ਆਪਣੇ ਜੀ ਵਾਪਸ ਲਿਆਉਣਾ ਚਾਹੁੰਦੀ ਆ। ਚੱਲੀਏ ਵੀਰੇ, ਤੁਸੀਂ ਨਾਲ ਚੱਲੋ ਸਾਡੇ।
ਚੱਲ ਬਸ ਕਰ ਸੁੱਖ, ਹੁਣ ਇੰਨਾ ਨਾ ਉਹਨੂੰ ਰਵਾ ਕੁੜੀ ਨੂੰ। ਵੇਖ, ਤੂੰ ਘਰੋਂ ਇਹੋ ਹੀ ਗੱਲ ਕਰਕੇ ਆਇਆ ਸੀ ਕਿ ਮੈਂ ਤੁਹਾਡੇ ਨਾਲ ਚੱਲੂੰਗਾ, ਤੂੰ ਹੁਣ ਕਿਉਂ ਇਸ ਤਰ੍ਹਾਂ ਕਰਨ ਡਿਆ? ਤੂੰ ਚੱਲ ਨਾਲ।
ਚਲੋ, ਮੈਂ ਤੁਹਾਡੇ ਮੂੰਹ ਹੀ ਵੇਖਣ ਆਇਆ ਹਾਂ, ਤੁਸੀਂ ਦੋਵੇਂ ਜਣੀਆਂ ਕਰਦੀਆਂ ਕੀ ਜੇ। ਇਸੇ ਕੰਮ ਨੂੰ ਆਇਆ ਮੈਂ। ਚਲੋ ਚੱਲੀਏ।
ਭਾਬੀ।
ਹਾਂਜੀ।
ਵੇਖ ਲਓ, ਸਾਨੂੰ ਮੋਬਾਈਲਾਂ ਦਾ ਸ਼ੌਂਕ ਹੈ ਕਿ ਕੁਛ ਨਾ ਕੁਛ ਵਿੱਚੋਂ ਫੋਲਦੇ ਰਹੀਏ, ਤੇ ਤੁਸੀਂ ਕਿਤਾਬਾਂ ਨਾਲ ਪਿਆਰ ਕਰਦੇ ਹੋ ਬੜਾ।
ਕਿਤਾਬਾਂ ਬਸ ਰੀਆ ਦੀ ਸੀਗੀ ਬੁੱਕ, ਤੇ ਮੈਂ ਕਿਹਾ ਚੱਲ ਦੇਖਾਂ, ਨਾਲੇ ਉਹਨੂੰ ਪੁੱਛੂੰਗੀ ਕਿੱਥੋਂ ਤੱਕ ਪੜ੍ਹਾਈ ਕਰ ਲਈ ਹੈ, ਕੀ ਰਹਿੰਦਾ ਹੈ, ਹਨਾ, ਸਾਰਾ ਕੁਛ।
ਇਹ ਫੜੋ, ਮੈਂ ਗਰਮ ਕਰਕੇ ਲਿਆਈ ਸਾਂ।
ਅੱਛਾ, ਤੇ ਤੇਰੇ ਕਿੱਥੇ ਆ?
ਮੇਰਾ ਮਨ ਨਹੀਂ ਹੈਗਾ।
ਕਿਉਂ?
ਮੇਰਾ ਦਿਲ ਹੀ ਨਹੀਂ ਕਰਦਾ ਕੁਛ ਖਾਣ ਨੂੰ, ਪਤਾ ਨਹੀਂ ਕਿਉਂ।
ਆਹ ਤਾਂ ਗੱਲ ਗਲਤ ਹੈ ਨਾ, ਬਣਾ ਵੀ ਦਿੱਤੇ, ਖਾਣ ਨੂੰ ਮੈਨੂੰ ਦੇ ਦਿੱਤੇ, ਆਪ ਖਾਧੇ ਨਹੀਂ।
ਬਸ ਮੈਂ ਕੌਫੀ ਪੀ ਲਈ ਸੀ ਨਾ, ਇਸ ਕਰਕੇ।
ਕੀ ਗੱਲ ਹੈ? ਹੈਂ?
ਕੁਛ ਨਹੀਂ।
ਚਿਹਰਾ ਕਿਉਂ ਉਤਰਿਆ ਹੈ? ਨਹੀਂ, ਇਹ ਬਨੌਟੀ ਹਾਸਾ ਹੈ, ਮੈਨੂੰ ਪਤਾ ਲੱਗਦਾ।
ਫੜ ਲੈਂਦੇ ਹੋ ਵੈਸੇ, ਹੈ ਨਾ?
ਹਾਂ। ਤੇ ਫਿਰ ਬੋਲ, ਹਾਸਾ ਬਨੌਟੀ ਹੱਸਦੀ ਕਿਉਂ ਹੈ ਜੇ ਮੈਂ ਫੜ ਲੈਨੀ ਹਾਂ?
ਜੇ ਮੈਂ ਕੋਈ ਗੱਲ ਕਵਾਂ ਤੇ ਤੁਸੀਂ ਗੱਲ ਨੂੰ ਸਮਝਿਓ ਬਸ, ਮੇਰੀ ਨੂੰ ਗਲਤ ਨਾ ਲੈਣਾ।
ਹਾਂ ਹਾਂ, ਨਹੀਂ ਨਹੀਂ, ਕਰੋ ਗੱਲ।
ਮੈਂ ਨਾ ਸਵੇਰੇ ਛੱਤ ਤੇ ਗਈ ਸੀ, ਕੱਪੜੇ ਸੀ ਨਾ, ਤੇ ਮੈਂ ਲਾਹਣ ਚਲ ਗਈ ਸਾਂ। ਗੱਲ ਤਾਂ ਨਹੀਂ ਨਾ ਤੁਸੀਂ ਕਿਸੇ ਨਾਲ ਕਰਨਾ, ਪਲੀਜ਼ ਗੱਲ ਨਾ ਕਰਨਾ।
ਨਹੀਂ ਕਰਦੀ, ਤੂੰ ਟੈਨਸ਼ਨ ਕਿਉਂ ਕਰ ਲੈਨੀ ਹੈ?
ਜਿਹੜੇ ਪੜੋਸੀ ਆ ਨਾ, ਉਹਨਾਂ ਦੀ ਭਾਬੀ ਉੱਪਰ ਹੀ ਹੈਗੇ ਸੀ।
ਅੱਛਾ।
ਮੈਨੂੰ ਨਾ ਉਹਨਾਂ ਨੇ ਬੜੀ ਨਾ ਗੱਲ ਕਰਨ ਦਾ ਉਹਨਾਂ ਦਾ ਤਰੀਕਾ ਏਦਾਂ ਜਿਸ ਤਰ੍ਹਾਂ ਮੈਨੂੰ ਲਾ ਕੇ ਸੁਣਾਇਆ ਹੋਵੇ। ਚਲੋ ਚੰਗੀ ਗੱਲ ਹੈ, ਰੀਆ ਇੱਥੇ ਹੈ, ਸਭ ਨੂੰ ਤੁਸੀਂ ਸੱਚ ਹੀ ਦੱਸਿਆ, ਸੱਚ ਦੱਸਿਆ ਚੰਗਾ ਹੁੰਦਾ ਹੈ। ਨਹੀਂ ਤੇ ਕਹਿੰਦੇ ਨਾ, ਇੱਕ ਝੂਠ ਇੱਕ ਝੂਠ ਨੂੰ ਲੁਕਾਉਣ ਵਾਸਤੇ 100 ਬੋਲਣੇ ਪੈਂਦੇ ਨੇ, ਇਸ ਲਈ ਸਭ ਠੀਕ ਹੈ।
ਨੂੰ, ਕਿਉਂ ਰੱਖੀਏ? ਬਿਲਕੁਲ, ਬਿਲਕੁਲ।
ਮੈਨੂੰ ਕਹਿਣ ਲੱਗੇ, "ਲਾ ਤੇ ਤੇਰਾ ਚੂੜੇ ਦਾ ਇਹ ਸ਼ੌਂਕ ਨਹੀਂ ਉਤਰਿਆ, ਕੁੜੀ ਦਾ ਹੁਣ ਵਿਆਹ ਦਾ ਟਾਈਮ ਆ ਗਿਆ ਤੇ ਤੂੰ ਆਪ ਸੱਜ ਕੇ ਰਹਿਨੀ।" ਮੈਨੂੰ ਭਾਬੀ ਬਹੁਤ ਗੰਦਾ ਫੀਲ ਹੋਇਆ ਕਿ ਇਹਨਾਂ ਨੇ ਮੈਨੂੰ ਕਿੱਦਾਂ ਗੱਲ ਲਾ ਕੇ ਕੀਤੀ ਹੈ।
ਇੱਕ ਮਿੰਟ, ਇੱਕ ਮਿੰਟ, ਮੇਰੀ ਗੱਲ ਸੁਣ। ਹੈਂ, ਉਹ ਕੌਣ ਹੁੰਦੇ ਸਾਡੇ ਮਾਮਲੇ ਦੇ ਵਿੱਚ ਇੰਟਰਫੇਅਰ ਕਰਨ ਵਾਲੇ?
ਤੁਸੀਂ ਭਾਬੀ ਮੇਰਾ ਚੂੜਾ ਵਧਾ ਦਿਓ, ਮੈਂ ਚੂੜਾ ਨਹੀਂ ਹੁਣ ਪਾਣਾ।
ਕਿਉਂ?
ਨਹੀਂ।
ਕਾਰਨ ਕੀ ਹੈ? ਉਹਨੇ ਕਿਹਾ ਤਾਂ ਉਹ ਲੋਕੀ ਮੱਚਦੇ ਹੁੰਦੇ ਐ, ਤੇ ਮਚਾਉਣ ਵਾਲਾ ਚਾਹੀਦਾ, ਠੀਕ ਹੈ ਨਾ? ਆਪਾਂ ਮਚਾਵਾਂਗੇ।
ਮੈਂ ਕਿਹਾ ਅੱਜ ਪੜੋਸੀ ਕਹਿੰਦੇ ਪਏ, ਕੱਲ ਨੂੰ ਕੋਈ ਰਿਸ਼ਤੇਦਾਰ ਉੱਠ ਕੇ ਨਾ ਕਹਿ ਦੇਵੇ।
ਉਹ ਕਿਹੜਾ ਉੱਠ ਕੇ ਕਹੇਗਾ? ਆਪਣੇ ਘਰ ਦੇ ਮਸਲਿਆਂ ਨੂੰ ਅਸੀਂ ਆਪ ਸਾਂਭਣਾ ਕਿ ਲੋਕਾਂ ਨੇ ਆ ਕੇ ਸਾਂਭਣਾ? ਕੁਛ ਨਹੀਂ ਕਰਨਾ। ਨਾਲੇ ਤੂੰ ਆਪ ਦੱਸਦੀ ਸੀ ਕਿ ਤੇਰੇ ਉਧਰ ਕਿਸੇ ਨੇ ਤੇਰੀਆਂ ਰੀਝਾਂ ਨਹੀਂ ਪੁਗਾਈਆਂ, ਹੈਨਾ? ਤੇ ਹੁਣ ਛੋਟੀਆਂ ਛੋਟੀਆਂ ਰੀਝਾਂ ਤਾਂ ਪੁਗਾ ਲੈ।
ਹਾਂਜੀ।
ਤੇ ਇੱਕ ਗੱਲ ਹੋਰ, ਤੂੰ ਅੱਜ ਗਈ ਨਹੀਂ ਉਹਨਾਂ ਦੇ ਨਾਲ? ਲੈਣ ਗਿਆ ਸੀ ਨਾ ਫਰਨੀਚਰ ਵਗੈਰਾ ਸਾਰਾ ਇੰਟੀਰੀਅਰ ਦਾ।